ਕ੍ਰਿਸ਼ਨਾ ਸੇਵਾ ਮੰਡਲ ਵੱਲੋਂ ਵਿਸ਼ਾਲ ਨਿਸ਼ਾਨ ਯਾਤਰਾ
ਬਹੁਤ ਵਧੀਆ ਲੱਗ ਰਿਹਾ ਹੈ, ਬਹੁਤ ਸ਼ੁਭ ਦਿਨ ਹੈ ਅੱਜ ਸਾਡੇ ਪੂਰੇ ਭਾਰਤ ਲਈ। ਖਾਸ ਆਪਾਂ ਕਹੀਏ ਨਾਭਾ, ਜਿਹੜਾ ਸਾਡੀ ਛੋਟੀ ਕਾਂਸ਼ੀ ਬੋਲਿਆ ਜਾਂਦਾ ਹੈ, ਆਪਾਂ ਕਹੀਏ ਰਾਮ ਰਾਜੇ ਦੀ ਅੱਜ ਨੀਂਹ ਰੱਖੀ ਜਾ ਰਹੀ ਹੈ।
ਆਪ ਸਭ ਦੇ ਸਹਿਯੋਗ ਦੇ ਨਾਲ
ਬਹੁਤ ਸ਼ੁਭ ਦਿਨ ਹੈ ਸਾਡੇ ਸਾਰਿਆਂ ਲਈ ਅੱਜ।
ਕੱਢੀ ਜਾ ਰਹੀ ਹੈ।
ਆਪਾਂ ਕਹੀਏ ਜਿਵੇਂ ਦੀਵਾਲੀ ਹੈ, ਉਸ ਤਰ੍ਹਾਂ ਦੀ ਫੀਲਿੰਗ ਸਭ ਨੂੰ ਆ ਰਹੀ ਹੈ।
ਸਾਡੇ ਅੱਜ ਦੇ ਮੁੱਖ ਮਹਿਮਾਨ ਲਵਨੀਤ ਜਿੰਦਲ ਲੱਕੀ ਜੀ, ਰਮਨ ਜਿੰਦਲ ਭੋਲਾ ਜੀ,
ਇੱਕ ਸਾਡੀ ਭਾਰਤ ਭੂਮੀ ਹੈ ਜਿਹੜੀ, ਉਸ ਨੂੰ ਵੀ ਅੱਜ ਆਪਾਂ ਕਹੀਏ ਪੂਰੀ ਪ੍ਰਕਿਰਤੀ ਵੀ ਦਗ ਦਗ ਹੋ ਰਹੀ ਹੋਏਗੀ, ਬਹੁਤ ਖੁਸ਼ ਹੋ ਰਹੀ ਹੋਏਗੀ ਕਿ ਅੱਜ ਇੰਨਾ ਸ਼ੁਭ ਕਾਰਜ ਸਾਡੇ ਭਾਰਤ ਦੇ ਵਿੱਚ, ਅਯੋਧਿਆ ਦੇ ਵਿੱਚ ਜਿਵੇਂ ਰਾਮ ਜੀ ਦਾ ਉਹ ਹੋਇਆ, ਬਹੁਤ ਵਧੀਆ ਹੋਇਆ, ਬਹੁਤ ਸ਼ੁਭ ਦਿਨ ਹੈ।
ਅਰਵਿੰਦਰ ਸਿੰਘ ਜੀ ਵੀਰ, ਅਮਰ ਬਾਂਸਲ, ਨੇਹਾ ਬਾਂਸਲ ਸੀਏ,
ਇਹ ਵੀ ਖੁਸ਼ੀ ਦੀ ਗੱਲ ਹੈ, ਸਾਡੇ ਬ੍ਰਹਮਾ ਕੁਮਾਰੀਜ਼ ਮਾਊਂਟ ਆਬੂ ਤੋਂ ਵੀ ਅਯੋਧਿਆ ਦੇ ਵਿੱਚ ਜੀ ਪਹੁੰਚੇ ਹੋਏ ਨੇ, ਜਿਹੜੇ ਸਾਡੇ ਉੱਪਰ ਹੈੱਡ ਚੀਫ ਨੇ, ਤਾਂ ਬਹੁਤ ਸ਼ੁਭ ਦਿਨ ਹੈ ਅੱਜ।
ਵਿਕਾਸ ਜੀ ਮਿੱਤਲ ਜੀ, ਮੇਰੀ ਆਵਾਜ਼ ਸੁਣਦੇ ਹੋ?
ਸਾਨੂੰ ਸਾਰਿਆਂ ਨੂੰ ਬਹੁਤ ਦਿਲ ਤੋਂ ਖੁਸ਼ੀ ਹੈ। ਸਭ ਨੂੰ ਪਰਮਾਤਮਾ ਦਾ, ਸ਼੍ਰੀ ਰਾਮਚੰਦਰ ਜੀ ਦਾ, ਪ੍ਰਭੂ ਦਾ ਸਾਡੇ ਸਭ ਦੇ ਉੱਪਰ ਸਿਰ ਤੇ ਹੱਥ ਬਣਿਆ ਰਹੇ। ਜਿਵੇਂ ਆਪਾਂ ਕਹਿ ਲਈਏ, ਆਪਾਂ ਕਹਿੰਦੇ ਰਾਮ ਮਾਨਾ ਰਮਨ ਕਰਨ ਵਾਲੇ, ਹਰ ਆਤਮਾ ਦੇ ਅੰਦਰ ਉਹ ਆਪਾਂ ਕਹਿ ਲਈਏ ਅੰਦਰ ਦਿਲ ਤੋਂ ਖੁਸ਼ੀ ਹੋ ਰਹੀ ਹੈ ਸਾਰਿਆਂ ਨੂੰ, ਦਿਲ ਤੋਂ ਬੋਲ ਰਿਹਾ ਜੈ ਸ਼੍ਰੀ ਰਾਮ।
ਅੱਜ ਦੇ ਪ੍ਰੋਗਰਾਮ ਦੇ ਵਿੱਚ ਜਿਹੜੀਆਂ ਸੰਸਥਾਵਾਂ ਸਾਡਾ ਸਹਿਯੋਗ ਕਰ ਰਹੀਆਂ ਨੇ,
ਕਿ ਆਪਾਂ ਹੁਣ ਆਪਾਂ ਰਾਮ ਜੀ ਦਾ ਜਿਸ ਸਥਾਪਨਾ ਕੀਤੀ ਹੈ, ਇਹ ਕੀਤਾ, ਤਾਂ ਆਪਾਂ ਵੀ ਦਿਲ ਤੋਂ ਸਾਰਿਆਂ ਨੂੰ ਇਹ ਹੋਣਾ ਚਾਹੀਦਾ ਕਿ ਅਸੀਂ ਵੀ ਰਾਮ ਜੀ ਦੇ ਜਿਹੜੇ ਜੋ ਪਦ ਚਿੰਨ੍ਹ ਨੇ, ਉਹਨਾਂ ਤੇ ਚੱਲ ਕੇ ਉਹਨਾਂ ਦਾ ਨਾਮ ਰੋਸ਼ਨ ਕਰੀਏ।
ਸੌ ਸਾਲ ਦਾ ਇੰਤਜ਼ਾਰ ਇਹ ਸਮਾਜ ਦਾ ਖਤਮ ਹੋਇਆ ਹੈ। ਅੱਜ ਭਗਵਾਨ ਰਾਮ ਦੀ ਪ੍ਰਾਣ ਪ੍ਰਾਣ ਪ੍ਰਤਿਸ਼ਠਾ ਸਮਾਰੋਹ ਅਯੋਧਿਆ ਦੇ ਵਿੱਚ ਮੋਦੀ ਜੀ ਵੱਲੋਂ ਆਯੋਜਿਤ ਕੀਤਾ ਗਿਆ ਹੈ। ਸੋ ਇਹ ਸਾਰਾ ਨਾਭਾ ਨਿਵਾਸੀ ਅੱਜ ਇਹ ਬੜੇ ਧੂਮ-ਧਾਮ ਦੇ ਨਾਲ ਇਹ ਦਿਨ ਮਨਾ ਰਹੇ ਨੇ। ਅੱਜ ਸਾਰੇ ਬਾਜ਼ਾਰਾਂ ਦੇ ਵਿੱਚ ਜਿੱਥੇ ਆਤਿਸ਼ਬਾਜ਼ੀ ਦਾ, ਲੜੀਆਂ ਦਾ, ਲਾਈਟਾਂ ਦਾ ਪ੍ਰਬੰਧ ਕੀਤਾ ਗਿਆ, ਉਹ ਕ੍ਰਿਸ਼ਨਾ ਸੇਵਾ ਮੰਡਲ ਵੱਲੋਂ ਯਾਤਰਾ ਉਰੇ ਤੋਂ ਮਹਾਰਾਜਾ ਅਗਰਸੈਨ ਪਾਰਕ ਤੋਂ ਚੱਲ ਕੇ ਸਾਰੇ ਸ਼ਹਿਰ ਵਿੱਚੋਂ ਹੁੰਦੀ ਹੋਈ ਉੱਥੇ ਪਹੁੰਚੇਗੀ। ਸੋ ਬਹੁਤ ਬਹੁਤ ਮੁਬਾਰਕਾਂ ਜੀ ਨਾਭਾ ਨਿਵਾਸੀਆਂ।
ਇੱਥੇ ਪਹੁੰਚੇ ਨੇ, ਉਹਨਾਂ ਦਾ ਹੀ ਮੈਂ ਇੱਥੇ ਪਹੁੰਚਣ ਤੇ ਜੀ ਆਇਆਂ ਆਖਦਾ।
ਪਹਿਲਾਂ ਤਾਂ ਸ਼੍ਰੀ ਰਾਮ ਜਨਮ ਦੀਆਂ ਲੱਖ ਲੱਖ ਵਧਾਈਆਂ। ਅੱਜ ਬਹੁਤ ਹੀ ਉਤਸ਼ਾਹ ਭਰਿਆ ਦਿਨ ਹੈ। ਅੱਜ ਸਵੇਰ ਤੋਂ ਹੀ ਰਾਮ ਲਲਾ ਜੀ ਦੀ ਸਥਾਪਨਾ ਦਿਵਸ ਦੇ ਉੱਪਰ ਬਹੁਤ ਭਵਯ ਪ੍ਰੋਗਰਾਮ ਕੀਤੇ ਜਾ ਰਹੇ ਨੇ। ਜਗ੍ਹਾ ਜਗ੍ਹਾ ਸ਼ਹਿਰ ਦੇ ਵਿੱਚ ਲੰਗਰ ਚਲਾਏ ਜਾ ਰਹੇ ਨੇ ਔਰ ਇੰਨਾ ਉਤਸ਼ਾਹ ਲੋਕਾਂ ਦੇ ਵਿੱਚ ਦੇਖਣ ਨੂੰ ਮਿਲਿਆ। ਅੱਜ ਤੁਸੀਂ ਦੇਖ ਸਕਦੇ ਹੋ, ਉਰੇ ਦਾ ਮਾਹੌਲ ਵੀ ਦੇਖ ਸਕਦੇ ਹੋ। ਹੁਣ ਯਾਤਰਾ ਨਿਕਲਣੀ ਹੈ, ਉਰੇ ਕਿਸ ਤਰ੍ਹਾਂ ਪਹੁੰਚੇ ਹੋਏ ਨੇ ਲੋਕ। ਲੋਕਾਂ ਦੇ ਵਿੱਚ ਉਤਸ਼ਾਹ, ਵਿਦੇਸ਼ਾਂ ਦੇ ਵਿੱਚ ਉਤਸ਼ਾਹ ਬਹੁਤ ਜ਼ਿਆਦਾ ਵਧਿਆ ਹੋਇਆ, ਬਹੁਤ ਉਤਸ਼ਾਹ।
ਜੈ ਸ਼੍ਰੀ ਰਾਮ ਸਾਰੇ ਨਗਰ ਵਾਸੀਆਂ ਨੂੰ ਜੀ। ਅੱਜ ਐ ਲੱਗ ਰਿਹਾ ਜਿਵੇਂ ਇਹ ਦੁਬਾਰਾ ਤੋਂ ਤ੍ਰੇਤਾ ਯੁੱਗ ਆ ਚੁੱਕਿਆ, ਪ੍ਰਭੂ ਸ਼੍ਰੀ ਰਾਮ ਜੀ ਦੀ ਜੈ ਜੈਕਾਰ ਹੋ ਰਹੀ ਹੈ।
ਜਿੰਨੇ ਵੀ ਰਾਮ ਭਗਤ ਨਿਸ਼ਾਨ ਲਾ ਰਹੇ ਨੇ, ਸਾਰਿਆਂ ਦੇ ਚਰਨਾਂ 'ਚ ਮੇਰੀ ਬੇਨਤੀ ਹੈ ਕਿ ਨਿਸ਼ਾਨ ਲੈ ਕੇ ਆਪਾਂ ਨੇ ਪੂਰੀ ਯਾਤਰਾ ਚੱਲਣਾ।
ਮੈਂ ਬਹੁਤ ਹੀ ਧੰਨਵਾਦ ਕਰਦਾ ਮੋਦੀ ਸਾਹਿਬ, ਯੋਗੀ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਤ੍ਰੇਤਾ ਯੁੱਗ ਦੇ ਵਾਂਗੂ ਹੀ ਅੱਜ ਦਰਸ਼ਨ ਕਰਾਤੇ ਪ੍ਰਭੂ ਸ਼੍ਰੀ ਰਾਮ ਦੇ।
ਇਹ ਨਹੀਂ ਵੀ ਨਿਸ਼ਾਨ ਅਗਰਸੈਨ ਪਾਰਕ ਤੋਂ ਲਿਆ ਤੇ ਪਟਿਆਲਾ ਗੇਟ ਜਾ ਕੇ ਆਪਣੇ ਪਹੁੰਚੇ
ਸਾਰੇ ਨਗਰ ਵਾਸੀਆਂ ਨੂੰ, ਸਾਰੇ ਹਿੰਦੁਸਤਾਨ ਵਾਸੀਆਂ ਨੂੰ ਜੈ ਜੈ।
ਜਨਤਾ ਪਾਰਟੀ ਦੀ ਸਾਰੀ ਸ਼ਹਿਰੀ ਟੀਮ ਵੱਲੋਂ ਭਗਵਾਨ ਸ਼੍ਰੀ ਰਾਮ ਪ੍ਰਾਣ ਪ੍ਰਤਿਸ਼ਠਾ ਜੀ ਦੀ ਸਾਰੇ ਹੀ ਦੇਸ਼ ਵਿਦੇਸ਼ ਵਿੱਚ ਵਸ ਰਹੇ ਲੋਕਾਂ ਨੂੰ ਭਗਵਾਨ ਸ਼੍ਰੀ ਰਾਮ ਜੀ ਦੇ ਪ੍ਰਸ਼ੰਸਕਾਂ ਨੂੰ ਲੱਖ ਲੱਖ ਵਧਾਈ ਹੋਵੇ ਤੇ ਭਗਵਾਨ ਸ਼੍ਰੀ ਰਾਮ ਹਮੇਸ਼ਾ ਆਪਣਾ ਮਿਹਰ ਭਰਿਆ ਜਿਹੜਾ ਹੱਥ ਹੈ ਤੁਹਾਡੇ ਸਾਰਿਆਂ ਦੇ ਉੱਤੇ ਬਣਾਈ ਰੱਖਣ।
ਨੇ। ਜਗਨਾਰ ਜੀ, ਵਰਮਾ ਜੀ, ਬਾਂਗਾ ਜੀ, ਰਣਧੀਰ ਜੀ, ਸਾਰਿਆਂ ਦਾ ਮੈਂ ਇੱਥੇ ਪਹੁੰਚਣ ਦੇ ਨੂੰ
ਤੁਸੀਂ ਸਾਰੇ ਚੜ੍ਹਦੀ ਕਲਾ।
ਸ਼ਿਵ ਸੈਨਾ ਸਿੰਧੇ ਗਰੁੱਪ ਵੱਲੋਂ ਕਿਸੇ ਨੇ ਵੀ ਅਨਡਿਸਪਲਿਨ ਕੰਮ ਨਹੀਂ ਕਰਨਾ।
ਸਾਲਾਂ ਤੋਂ ਲੰਬਾ ਜਿਹੜਾ ਸੰਘਰਸ਼ ਹੈ ਜੀ, ਇਹ ਚੱਲਦਾ ਆ ਰਿਹਾ ਸੀਗਾ ਅਤੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਇਤਿਹਾਸਿਕ ਜਿਹੜਾ ਕਾਰਜ ਆ ਉਹ ਹੋਇਆ।
ਸ਼੍ਰੀ ਅਨਿਲ ਗੁਪਤਾ ਜੀ, ਸਨ ਆਫ ਸ਼੍ਰੀ ਪ੍ਰਤਾਪ ਚੰਦ ਜੀ ਗੁਪਤਾ, ਉਹ ਵੀ ਸਾਡੇ ਵਿਚਕਾਰ ਨੇ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ।
ਵਿਰੋਧੀ ਪਾਰਟੀਆਂ ਕੁਝ ਕੋਲ ਹੁਣ ਕੁਝ ਬੋਲਣ ਨੂੰ ਰਿਹਾ ਨਹੀਂ, ਇਸ ਕਰਕੇ ਜਿਹੜੇ ਉਹ ਨੇ ਬਿਆਨਬਾਜ਼ੀ ਝੂਠੀ ਕਰ ਰਹੇ ਨੇ, ਪਰ ਜਿਹੜੇ ਲੋਕ ਨੇ ਉਹ ਸਾਰੇ ਇਕਜੁੱਟ ਹੋਏ ਹੋਏ ਨੇ। ਅੱਜ ਸ਼ਹਿਰ ਦੇ ਵਿੱਚ ਸਾਰੇ ਧਰਮਾਂ ਦੇ ਜਿਹੜੇ ਲੋਕ ਨੇ, ਵਰਗਾਂ ਦੇ ਲੋਕ ਇਕੱਠੇ ਨੇ ਤੇ ਜਗ੍ਹਾ ਜਗ੍ਹਾ ਲੰਗਰ ਲੱਗੇ ਹੋਏ ਆ। ਪਹਿਲਾਂ ਭਾਦਸੋਂ ਦੇ ਵਿੱਚ ਵੀ ਵਿਧਾਨ ਸਭਾ ਹਲਕਾ ਨਾਭਾ ਦਾ ਹੀ ਬਲਾਕ ਆ, ਉੱਥੇ ਬਹੁਤ ਵੱਡਾ ਜਿਹੜਾ ਸਮਾਗਮ ਹੈ ਧਾਰਮਿਕ ਹੋਇਆ ਤੇ ਹੁਣ ਵੀ ਤੁਸੀਂ ਦੇਖ ਰਹੇ ਹੋ ਕਿ ਸ਼ੋਭਾ ਯਾਤਰਾ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਉਹ ਪਹੁੰਚੇ ਹੋਏ।
ਅੱਜ ਦੇ ਪ੍ਰੋਗਰਾਮ ਵਿੱਚ ਸਾਡੀ ਸਹਿਯੋਗੀ ਸੰਸਥਾਵਾਂ ਸੰਗਮੇਸ਼ਵਰ ਅਮਰਨਾਥ, ਅਗਰਵਾਲ ਸਭਾ ਨਾਭਾ, ਸ਼੍ਰੀ ਸ਼ਨੀਦੇਵ ਮੰਦਿਰ ਫਰੈਂਡਸ ਕਲੋਨੀ,
ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਬੱਚੇ, ਬਜ਼ੁਰਗ, ਨੌਜਵਾਨ ਭਰਾ ਪਹੁੰਚੇ ਆ। ਸਾਰਿਆਂ ਦੇ ਵਿੱਚ ਬੜਾ ਜਿਹੜਾ ਜੋਸ਼ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ। ਤੇ ਤੁਹਾਨੂੰ ਭਗਵਾਨ ਸ਼੍ਰੀ ਰਾਮ ਦੇ ਜਿਹੜੇ ਜੈਕਾਰੇ ਨੇ ਅੱਜ ਪੂਰੇ ਭਾਰਤ ਦੇਸ਼ ਦੇ ਵਿੱਚ ਹੀ ਨਹੀਂ, ਵਿਦੇਸ਼ਾਂ ਦੇ ਵਿੱਚ ਵੀ ਜਿਹੜੇ ਹੈਗੇ ਨੇ ਲੱਗ ਰਹੇ ਨੇ।
ਨਾਭਾ ਉਤਸਵ ਸੰਮਤੀ ਨਾਭਾ, ਮਾਤਾ ਰਾਣੀ ਮੰਦਰ ਭੀਖੀ ਮੋੜ, ਰਾਧਾ ਕ੍ਰਿਸ਼ਨ ਪਰਿਵਾਰ ਨਾਭਾ।
ਯੂ ਐਸ ਏ ਦੇ ਵਿੱਚ, ਯੂਕੇ ਦੇ ਵਿੱਚ, ਕੈਨੇਡਾ ਦੇ ਵਿੱਚ ਵੀ ਜਿਹੜੇ ਵੱਡੇ ਸਮਾਗਮ ਨੇ ਅੱਜ ਹੋ ਰਹੇ ਨੇ ਅਤੇ ਜਗ੍ਹਾ ਜਗ੍ਹਾ ਅੱਜ ਭਗਵਾਨ ਸ਼੍ਰੀ ਰਾਮ ਜੀ ਦਾ ਜਿਹੜਾ ਨਾਮ ਹੈ ਉਹ ਲਿਆ ਜਾ ਰਿਹਾ ਹੈ।
ਸ਼੍ਰੀ ਰਾਮ, ਜਿਵੇਂ ਤੁਹਾਨੂੰ ਪਤਾ, ਅੱਜ ਦਾ ਦਿਨ ਜਿਹੜਾ ਬਹੁਤ ਹੀ ਜਿਹੜਾ ਆਪਣਾ ਵੱਡਾ ਦਿਨ ਆ ਤੇ ਇੰਪੋਰਟੈਂਟ ਦਿਨ ਆ, ਉਸ ਨੂੰ ਮੱਦੇਨਜ਼ਰ ਰੱਖਦੇ ਨਾਭਾ ਵਿਖੇ ਵੀ ਅਸੀਂ ਐਸਐਸਪੀ ਸਾਹਿਬ ਦੀ ਹਦਾਇਤਾਂ ਮੁਤਾਬਕ ਤਕਰੀਬਨ ਸੱਠ ਤੋਂ ਸੱਤਰ ਪੁਲਿਸ ਮੁਲਾਜ਼ਮ ਜਿਹੜੇ ਅਸੀਂ ਜਿਹੜੇ ਡਿਪਿਊਟ ਕੀਤੇ ਆ, ਸ਼ਹਿਰ ਵਿੱਚ ਨਾਕਾਬੰਦੀ ਕੀਤੀ ਹੋਈ ਆ। ਜੋ ਅੱਜ ਹੁਣ ਜਿਹੜੀ ਵਿਸ਼ਾਲ ਸ਼ੋਭਾ ਯਾਤਰਾ ਨਿਕਲਣੀ ਆ, ਉਹਦੇ ਅੱਗੇ ਸੈਂਟਰ ਵਿੱਚ ਬੈਕ ਸਾਈਡ ਤੇ ਅਸੀਂ ਪ੍ਰੋਪਰ ਫੋਰਸ ਲਾਈ ਆ, ਟ੍ਰੈਫਿਕ ਦਾ ਪੂਰਾ ਅਸੀਂ ਪ੍ਰੋਪਰ ਪ੍ਰਬੰਧ ਕੀਤਾ ਹੋਇਆ ਤੇ ਨਾਕਾਬੰਦੀ ਕਰਕੇ ਵੀ ਜਿਹੜੇ ਅਸੀਂ ਚੈਕਿੰਗ ਸ਼ੁਰੂ ਕੀਤੀ ਹੈ, ਤਾਂ ਜੋ ਕੋਈ ਮਾੜਾ ਬੰਦਾ ਜਿਹੜਾ ਮਾੜਾ ਅਨਸਰ ਆ, ਕੋਈ ਇੱਦਾਂ ਦੀ ਘਟਨਾ ਨਾ ਦੇਵੇ। ਤੇ ਮੈਂ ਆਪਣੇ ਲੋਕਾਂ ਨੂੰ ਇਹੀ ਅਪੀਲ ਕਰਦਾ, ਸ਼ਹਿਰ ਨਿਵਾਸੀਆਂ ਨੂੰ, ਕਿਉਂਕਿ ਬਹੁਤ ਵੱਡਾ ਸ਼ਹਿਰ ਆ ਤੇ ਅੱਜ ਦਾ ਦਿਨ ਵੀ ਬਹੁਤ ਧਾਰਮਿਕ ਦਿਨ ਆ ਤੇ ਅੱਛਾ ਦਿਨ ਆ, ਤੇ ਜਿਹੜਾ ਸ਼ਰਧਾ ਮੁਤਾਬਕ ਜਿਹੜਾ ਆਪਣਾ ਸ਼ਰਧਾ ਨਾਲ ਜਿਹੜਾ ਦਿਨ ਮਨਾਓ, ਤੇ ਜਦੋਂ ਕਿਸੇ ਕੋਈ ਪ੍ਰੋਬਲਮ ਆਉਂਦੀ ਆ, ਉਹ ਸਾਡਾ ਉਹਨਾਂ ਨਾਲ ਟੱਚ ਕਰਕੇ ਉਹ ਅਸੀਂ ਪ੍ਰੋਬਲਮ ਨੂੰ ਹੱਲ ਕਰਾਂਗੇ। ਤੇ ਅਸੀਂ ਹਰ ਟਾਈਮ ਉਹਨਾਂ ਦੇ ਜਿਹੜੀ ਆਪਣਾ ਸਾਡੇ ਉਹ ਸੰਸਥਾ ਹੈਗੀ ਆ ਕ੍ਰਿਸ਼ਨਾ, ਜਿਹੜੇ ਆਪਣਾ ਸੇਵਾ ਮੰਡਲ ਵਾਲੇ ਨੇ, ਮੀਟਿੰਗਾਂ ਵੀ ਅਸੀਂ ਕੀਤੀਆਂ ਨੇ ਉਹਨਾਂ ਨਾਲ, ਕੋਈ ਵੀ ਅਸੀਂ ਉਹਨਾਂ ਨਾਲ ਪੂਰਾ ਕੋਆਪਰੇਟ ਕਰ ਰਹੇ ਹਾਂ। ਜਦੋਂ ਵੀ ਕੋਈ ਉਹਨਾਂ ਦੀ ਪ੍ਰੋਬਲਮ ਆਉਂਦੀ ਆ, ਅਸੀਂ ਚੌਵੀ ਘੰਟੇ ਉਹਨੇ ਹਾਜ਼ਰ ਹਾਂ।
ਸਮੁੱਚੇ ਸ਼ਹਿਰ ਵਾਸੀਆਂ ਨੂੰ ਅੱਜ ਦੇ ਦਿਨ ਦੀਆਂ ਲੱਖ ਲੱਖ ਵਧਾਈਆਂ ਦਿੰਦਾ, ਕਿਉਂਕਿ ਲੰਮੇ ਸਮੇਂ ਤੋਂ ਜਿਹੜੀਆਂ ਭਗਤਾਂ ਦੀਆਂ ਅਰਦਾਸਾਂ ਸੀ ਉਹ ਅੱਜ ਪੂਰੀਆਂ ਹੋਈਆਂ ਨੇ ਤੇ ਰਾਮ ਮੰਦਿਰ ਬਣਨ ਤੇ ਸਮੁੱਚੇ ਦੇਸ਼ ਵਾਸੀਆਂ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈਆਂ। ਤੇ ਮੈਂ ਅਰਦਾਸ ਕਰਦਾ ਕਿ ਭਗਵਾਨ ਰਾਮ ਜੀ ਸਮੁੱਚੇ ਦੇਸ਼ ਦੇ ਵਿੱਚ ਖੁਸ਼ਹਾਲੀ ਤੇ ਸ਼ਾਂਤੀ ਰੱਖਣ ਅਤੇ ਆਪਸੀ ਭਾਈਚਾਰਕ ਨੂੰ ਹਮੇਸ਼ਾ ਸਾਡੇ ਨੂੰ ਬਣਾਈ ਰੱਖਣ।